ਦੇਖੋ ਜੇ ਇਹ ਕਹਿੰਦਾ ਸਰਪੰਚ ਸਾਹਿਬ, ਤੁਸੀਂ ਵੀ ਬੈਠੇ ਤੇ ਅਸੀਂ ਵੀ ਬੈਠੇ ਹਾਂ।
ਜੀ ਵੀਰੇ, ਜਗ੍ਹਾ ਤੁਸੀਂ ਲਈ ਹੈ?
ਹਾਂਜੀ, ਆਪਾਂ
ਤੁਸੀਂ ਉਹ ਸੁਨੇਹਾ ਲਾਇਆ ਨਹੀਂ ਮੈਂਬਰਾਂ ਨੂੰ?
ਸਭ ਨੂੰ ਲਾਇਆ ਜੀ। ਕੋਈ ਕਹਿੰਦਾ ਮੈਨੂੰ ਆਹ ਕੰਮ ਹੋ ਗਿਆ, ਇੰਨਾ ਟਾਈਮ ਤੱਕ ਆ ਜਾਣਗੇ, ਮੈਂ ਖੜ ਜੂੰਗਾ, ਉਸ ਤੋਂ ਬਾਅਦ ਮੈਨੂੰ ਕੰਮ ਹੈ, ਐ- ਐਵੇਂ ਬੋਲਦਾ ਜੀ।
ਠੀਕ ਹੈ।
ਜਾਨਾ ਮੈਂ ਸਾਰਿਆਂ ਨੂੰ, ਸਭ ਨੂੰ ਸ- ਸ਼ਾਮ ਨੂੰ ਸੁਨੇਹਾ ਲਾ ਦੇਣਾ, ਸਵੇਰੇ ਵੀ ਜਾਨਾ, ਨੰਬਰ ਵੀ ਲੈ ਕੇ ਆਉਣਾ। ਕੋਈ ਨੰਬਰ ਚੱਕ ਨਹੀਂ ਰਿਹਾ, ਕੋਈ ਕਿਵੇਂ ਕੋਈ ਇਹ ਚੀਜ਼ ਹੋਈ।
ਠੀਕ ਹੈ। ਹਾਂਜੀ ਵੀ ਜਿਹੜੀ ਜਗ੍ਹਾ ਸੀਗਾ, ਕੀ ਮਤਲਬ ਉਹਦੇ ਪੈਸੇ ਕਿਹਨੇ ਦਿੱਤੇ ਨੇ? ਤੁਸੀਂ ਦਿੱਤੇ ਨੇ?
ਉਹਦੇ ਪੈਸੇ ਮੈਂ ਦਿੱਤੇ ਨਹੀਂ, ਗੋਬਿੰਦ ਸਿੰਘ ਨੂੰ ਫੜਾਏ ਨੇ।
ਹਾਂ।
ਮੈਂ ਖਰੀਦਦਾਰ ਹਾਂ, ਗੋਬਿੰਦ ਸਿੰਘ ਸੌਦਾ ਕਰਾਉਣੀ ਹੈਗਾ।
ਠੀਕ ਹੈ, ਅੱਛਾ, ਉਹ ਸੌਦਾ ਕਰਵਾਉਣਾ।
ਉਹ ਕਰੋ ਸੌਦਾ ਕਰਾਉਣ ਵਾਲਾ, ਸੌਦਾ ਕਰਾਉਣ ਵਾਲੇ ਨੂੰ ਆਪਾਂ ਵਿਚਾਲੇ ਬੰਦੇ ਨੂੰ ਰੁਪਈਏ ਦੇ ਸਕਦੇ ਹਾਂ।
ਠੀਕ ਹੈ।
ਉਹਨੂੰ ਆਪਾਂ ਰੁਪਈਏ ਦੇਤੇ, ਉਹ ਇਹਨਾਂ ਨਾਲ ਦੁਬਾਰੇ ਮਿਲ ਗਿਆ।
ਹੂੰ।
ਮੇਰਾ ਸਬੂਤ ਤਾਂ ਉਹਨਾਂ ਕੋਲੇ ਵਗ ਗਿਆ, ਹਾਂ।
ਅੱਛਾ, ਉਹ ਦੂਜੀ ਪਾਰਟੀ ਜਿੰਨਾ
ਮੁੰਡਾ ਹਾਂ, ਦੱਸੀ ਬਾਈ।
ਸੱਚ ਹੈ ਜੀ ਇਹ।
ਵੀ ਜਿੱਤਨ ਤੱਕਿਆ।
ਇੱਜ਼ਤ ਤੱਕੀ ਹੋਈ ਆ।
ਠੀਕ ਹੈ।
ਮੈਂਬਰਾਂ ਤੋਂ ਵੱਧ ਨਹੀਂ ਦਿਖਿਆ, ਵਿਚਾਰਾ ਸਰਪੰਚ ਫਿਰੀ ਜਾਂਦਾ ਹੈ। ਸਾਨੂੰ ਇਹ ਗੱਲ ਦੀ ਸਮਝ ਨਹੀਂ ਲੱਗ ਰਹੀ ਵੀ ਇਹ
ਗੱਲ ਕੀ ਹੈ ਵਿੱਚ?
ਅਸਲ ਗੱਲ ਤਾਂ ਜੀ ਜਗ੍ਹਾ ਦਿੱਤੀ ਸੀ ਉਹਨੇ ਉਹਨੂੰ, ਉਹਦੇ ਟਾਈਮ ਕਰ ਲਿਆ ਉਹਨੇ ਪੰਜ ਦਿਨਾਂ ਦਾ ਵੀ ਪੰਜਵੇਂ ਮਹੀਨੇ, ਪੰਜ ਪੰਜ ਮਹੀਨਿਆਂ ਦਾ ਵੀ ਪੰਜ ਮਹੀਨਿਆਂ ਤੋਂ ਛੱਡ ਦੂੰਗਾ ਮੈਂ, ਖਾਲੀ ਕਰ ਦੂੰਗਾ।
ਹਾਂ। ਠੀਕ ਹੈ।
ਮੁੜ ਕੇ ਨਾ ਮੈਂ ਵਿੱਚ ਨਹੀਂ ਸੀ ਉਹ ਰੌਲੇ ਦੇ।
ਅੱਛਾ।
ਹਾਂ, ਮੈਂ ਹੈ ਨਹੀਂ ਸੀ ਉਹਦੇ ਵਿੱਚ।
ਜੀ ਵੀਰੇ, ਜਗ੍ਹਾ ਤੁਸੀਂ ਲਈ ਹੈ?
ਹਾਂਜੀ, ਆਪਾਂ
ਤੁਸੀਂ ਉਹ ਸੁਨੇਹਾ ਲਾਇਆ ਨਹੀਂ ਮੈਂਬਰਾਂ ਨੂੰ?
ਸਭ ਨੂੰ ਲਾਇਆ ਜੀ। ਕੋਈ ਕਹਿੰਦਾ ਮੈਨੂੰ ਆਹ ਕੰਮ ਹੋ ਗਿਆ, ਇੰਨਾ ਟਾਈਮ ਤੱਕ ਆ ਜਾਣਗੇ, ਮੈਂ ਖੜ ਜੂੰਗਾ, ਉਸ ਤੋਂ ਬਾਅਦ ਮੈਨੂੰ ਕੰਮ ਹੈ, ਐ- ਐਵੇਂ ਬੋਲਦਾ ਜੀ।
ਠੀਕ ਹੈ।
ਜਾਨਾ ਮੈਂ ਸਾਰਿਆਂ ਨੂੰ, ਸਭ ਨੂੰ ਸ- ਸ਼ਾਮ ਨੂੰ ਸੁਨੇਹਾ ਲਾ ਦੇਣਾ, ਸਵੇਰੇ ਵੀ ਜਾਨਾ, ਨੰਬਰ ਵੀ ਲੈ ਕੇ ਆਉਣਾ। ਕੋਈ ਨੰਬਰ ਚੱਕ ਨਹੀਂ ਰਿਹਾ, ਕੋਈ ਕਿਵੇਂ ਕੋਈ ਇਹ ਚੀਜ਼ ਹੋਈ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਸੁਨੇਹਾ ਤੁਸੀਂ ਲਾਇਆ, ਆ ਨਹੀਂ ਰਹੇ ਫਿਰ।
ਹਾਂਜੀ, ਸੁਨੇਹੇ ਲਾਉਣੇ ਆ ਜਦੋਂ ਵੀ ਕੋਈ ਬਾਬੇ ਸਾਨੂੰ ਕਹਿੰਦੇ ਨੇ ਸੁਨੇਹਾ ਲਾਓ, ਸਭ ਨੂੰ ਸੁਨੇਹਾ ਲਾ ਦਿੰਦੇ ਹਾਂ। ਸਰਪੰਚ ਪਹੁੰਚ ਰਿਹਾ, ਉਹਨੂੰ ਵੀ ਸੁਨੇਹਾ ਲੱਗੇ, ਸਭ ਨੂੰ ਲੱਗੇ ਨੇ ਸੁਨੇਹੇ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਬਾ ਜੀ, ਹੁਣ ਕਿੱਧਰ ਦੀ ਆ ਰਹੀ ਹੈ ਜੀ ਫਿਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਪਹਿਲਾਂ ਤਾਂ ਜਾਵਾਂਗੇ ਥਾਣੇ 'ਚ, ਜੇ ਨਾ ਉੱਥੋਂ ਗੱਲ ਰਾਹ ਪਈ ਫਿਰ ਅਸੀਂ ਐਸਐਸਪੀ ਦੇ ਇਹਨਾਂ ਨੂੰ ਪੇਸ਼ ਕਰਾਂਗੇ, ਸੋਦੇ ਕੁੜੀ ਨੂੰ ਪੇਸ਼ ਕਰਾਂਗੇ ਰਜਿਸਟਰੀ ਸਮੇਤ ਵੀ ਭਾਈ ਆਹ ਦੇਖੋ, ਫਿਰ ਤੁਸੀਂ ਸਾਨੂੰ ਕੱਲ ਨੂੰ ਦੋਸ਼ ਦਿਓਗੇ, ਨਹੀਂ ਫਿਰ ਅਸੀਂ ਆਪਦੀ ਕਾਰਵਾਈ ਪਾਵਾਂਗੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦਾ ਅਸੀਂ ਸਰਪੰਚ ਹੋ ਤੁਸੀਂ, ਸਾ- ਸਾਨੂੰ ਨਹੀਂ ਕਹਿੰਦੇ ਮੁੱਖ ਹੋਣਾ ਫਿਰ ਵੀ।
ਉਹ ਤਾਂ ਠੀਕ ਹੈ, ਆਪਾਂ ਤਾਂ ਕਹਿਤਾ ਸੀ ਫਿਰ ਉਹਦੇ ਨੂੰ, ਉਹ ਤਾਂ ਹੁਣ ਮੂਹਰੇ ਹੈ, ਕਹਿੰਦਾ ਮੈਂ ਤਾਂ ਆ ਜਾਣਾ ਉਰੇ।
ਚਲੋ।
ਆਣ ਦੇ ਚੱਲ, ਨਹੀਂ ਕਿ ਉੱਥੇ ਜਾਣਾ, ਉੱਥੇ ਬਗ ਚੱਲਦੇ ਆ।
ਚਲੋ ਬਾਬਾ ਜੀ, ਆਪੇ ਹੀ ਕਰਨਗੇ ਉਹ।
ਜਾਣਾ ਤਾਂ ਹਾਂ।
ਨਹੀਂ ਫਿਰ ਉੱਥੋਂ ਉੱਥੇ ਬੈਠੀ ਨੂੰ
ਉਰੇ ਬੈਠੇ ਦਾ ਕੁਝ ਨਹੀਂ ਮੈਂ
ਆਪੇ
ਹਾਂ, ਚਲੋ ਉੱਥੇ ਚਲੋ। ਹਾਂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਉੱਥੇ ਚਲੋ ਫਿਰ।
ਬਾਬਾ ਜੀ, ਕੀ ਹੋਇਆ, ਕੀ ਕੀ ਬਣਿਆ ਜੀ, ਹੁਣ? ਕੀ ਗੱਲ ਹੋਈ ਹੈ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਪਹੁੰਚੇ ਮਾੜੇ ਦੱਸ ਦਿਓ ਆਪਾਂ ਨੂੰ।
ਇਹ ਉੱਦੇ ਅਸੀਂ ਰਤੀਏ ਵੀ ਟਾਈਮ ਦਿੱਤਾ ਸੀ, ਅਸੀਂ ਸੋਚਦੇ ਤੇ ਵੀ ਯਾਰ ਉੱਥੇ ਨਾ ਖੱਜਲ ਖੁਆਰੀ ਕਰੀਏ।
ਅਸੀਂ ਸੋਚਦੇ ਤੇ ਵੀ ਉੱਥੇ ਖੱਜਲ ਖੁਆਰੀ ਨਾ ਕਰੀਏ, ਵੀ ਅਸੀਂ ਪਿੰਡ 'ਚ ਨਿਬੇੜ ਕੇ ਰਾਜੀ ਤੇ, ਪਰ ਇੱਥੇ ਦੇ ਸਾਨੂੰ ਮੈਂਬਰਾਂ ਦਾ ਨਹੀਂ ਪਤਾ ਲੱਗ ਰਿਹਾ। ਸੰਦੂਖੜੀ ਤਾਂ ਹਰੇਕ ਧਰ ਲੈਂਦਾ, ਪਰ ਸਾਨੂੰ ਦੋ ਹੇਲੇ ਹੋ ਗਏ, ਇੱਥੇ ਸਾਨੂੰ ਕੋਈ ਮੈਂਬਰ ਨਹੀਂ ਲੱਭ ਰਿਹਾ। ਇਕੱਲਾ ਵਿਚਾਰਾ ਸਰਪੰਚ ਆ ਜਾਂਦਾ। ਇੱਕ ਮੈਂਬਰ ਸਾਨੂੰ ਕਹਿ ਕੇ ਵਗ ਗਿਆ, ਉਹ ਕਹਿੰਦਾ ਵੀ ਐਂ ਕਰਕੇ ਮੇਰਾ ਕੋਈ ਕੋਈ ਖਰਾਬੀ ਹੋ ਗਈ, ਮੈਨੂੰ ਉੱਥੇ ਜਾਣਾ ਪੈ ਗਿਆ ਮੌਕੇ ਤੇ। ਤੇ ਸਾਨੂੰ ਤਾਂ ਇਹੀ ਨਹੀਂ ਪਤਾ ਲੱਗ ਰਿਹਾ ਵੀ ਯਾਰ ਇਹ ਪਿੰਡ ਹਰਿਆਣੇ ਦੇ ਐਂ ਕਿਉਂ ਕਰਦੇ ਨੇ। ਵੀ ਜਦੋਂ ਤੁਸੀਂ ਵੋਟਾਂ ਪਾਉਣੇ ਲੋਕਾਂ ਦੇ, ਤਾਂ ਲੋਕਾਂ ਦੇ ਕੰਮਾਂ 'ਚ ਕਿਉਂ ਨਹੀਂ ਆ ਰਹੇ? ਆਹ ਖੜਾ ਵਿਚਾਰਾ ਇਕੱਲਾ ਸਰਪੰਚ, ਤੇ ਇੱਥੇ ਸਾਨੂੰ ਇਹ ਲੱਗਦਾ ਵੀ ਜਿਵੇਂ ਵੀ ਆਪ 'ਚ ਉਰੇ ਗੁੱਟਬਾਜੀ ਹੋਵੇ ਤੇ ਸਾਰੀ ਪੰਚਾਇਤ ਉਦੇ ਨਹੀਂ, ਸਾਨੂੰ ਇੱਕ ਮੈਂਬਰ ਤੋਂ ਵੱਧ, ਦੋ ਮੈਂਬਰਾਂ ਤੋਂ ਵੱਧ ਨਹੀਂ ਦਿਖਿਆ, ਵਿਚਾਰਾ ਸਰਪੰਚ ਫਿਰੀ ਜਾਂਦਾ। ਸਾਨੂੰ ਇਹ ਗੱਲ ਦੀ ਸਮਝ ਨਹੀਂ ਲੱਗ ਰਹੀ ਵੀ ਇਹ ਕਿਉਂ ਨਹੀਂ ਮਤਲਬ ਆ ਰਹੇ। ਜੇ ਕੋਈ ਨਜਾਇਜ਼ ਹੈ ਗੱਲ ਤਾਂ ਮਤਲਬ ਸਾਨੂੰ ਜਵਾਬ ਦੇਣਾ ਕਿ ਸਾਡੇ ਨਾਲ ਕੋਈ ਗੱਲ ਤਾਂ ਕਰਨ ਆ ਕੇ ਪੰਚਾਇਤ ਉਰੇ ਦੀ। ਜੇ ਅਸੀਂ ਕੋਈ ਐਕਸ਼ਨ ਲੈ ਲਿਆ, ਫਿਰ ਇਹ ਲੋਕ ਇੱਥੇ ਦੇ ਕਹਿਣਗੇ ਜਾਂ ਪ੍ਰਸ਼ਾਸਨ ਕਹੂਗਾ ਜਾਂ ਪੰਚਾਇਤ ਕਹੂਗੀ ਵੀ ਜੀ ਤੁਸੀਂ ਨੇ ਸਾਨੂੰ ਨਹੀਂ ਬੁਲਾਇਆ, ਸਾਨੂੰ ਨਹੀਂ ਪੁੱਛਿਆ, ਫਿਰ ਠੂਣਾ ਸਾਡੇ ਤੇ ਭੰਨਣਗੇ। ਇਹਦੇ ਕਰਕੇ ਅਸੀਂ ਬੇਨਤੀ ਕਰਦੇ ਹਾਂ, ਹੁਣ ਅਸੀਂ ਚੱਲੇ ਹਾਂ ਰਤੀਏ ਨੂੰ, ਥਾਣੇ ਨੂੰ। ਉੱਥੇ ਅਸੀਂ ਅੱਜ ਦਿੱਤਾ ਵੀ ਤੀ ਟਾਈਮ, ਤੇ ਅਸੀਂ ਜਾ ਕੇ ਉੱਥੇ ਪੁੱਛਦੇ ਹਾਂ ਵੀ ਭਾਈ ਦੱਸੋ ਇਹਦਾ ਕੀ ਬਣਨਾ ਚਾਹੀਦਾ, ਇਹਦੀ ਜਗ੍ਹਾ ਛਡਾਈ ਜਾਵੇ ਤੇ ਇਹਨੇ ਕੋਈ ਮੁਫਤ ਨਹੀਂ ਲਈ, ਇਹਦੇ ਨੌ ਰਜਿਸਟਰੀ ਹੈ ਇਹਨਾਂ ਦੇ ਨੌ। ਇਹ ਸਾਡੀ ਬੇਨਤੀ ਹੈ ਵੀ ਇਹ ਭਾਈ ਉੱਥੇ ਪੰਚਾਇਤ ਆਵੇ, ਮੈਂਬਰ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਕੀ ਗੱਲਬਾਤ ਹੈ ਜਿਹੜੀ ਮਤਲਬ ਕਿਉਂ ਨਹੀਂ ਸਾਹਮਣੇ ਆ ਰਹੇ?
ਕੀ ਪਤਾ ਜੀ ਇਹਨਾਂ ਦਾ ਪਾਈਆਂ ਪਾਈਆਂ ਦਾ ਹੁਣ ਮੈਟਰ ਹੈ, ਆਪਾਂ ਨੂੰ ਕੋਈ ਬਹੁਤ ਵਾਰੀ ਸਮਝਾ ਲੈ ਕੋਈ।
ਤੁਸੀਂ ਪਿੰਡ ਦੇ ਸਰਪੰਚ ਹੋ, ਅਸਲ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਇਸ ਮਸਲੇ ਬਾਰੇ ਵੀ ਕੀ ਗੱਲ, ਅਸਲ ਗੱਲ ਕੀ ਹੈ ਵਿੱਚ।
ਅਸਲ ਗੱਲ ਤਾਂ ਜੀ ਜਗ੍ਹਾ ਦਿੱਤੀ ਤੀ ਉਹਨੇ ਉਹਨੂੰ, ਉਹਦੇ ਟਾਈਮ ਕਰ ਲਿਆ ਉਹਨੇ ਪੰਜ ਦਿਨਾਂ ਦਾ ਵੀ ਪੰਜਵੇਂ ਮਹੀਨੇ ਪੰਜ ਪੰਜ ਮਹੀਨਿਆਂ ਦਾ ਵੀ ਪੰਜ ਮਹੀਨਿਆਂ ਤੋਂ ਛੱਡ ਦੂੰਗਾ ਮੈਂ, ਖਾਲੀ ਕਰ ਦੂੰਗਾ।
ਹਾਂ ਠੀਕ ਹੈ ਜੀ, ਠੀਕ ਹੈ।
ਮੁੜ ਕੇ ਨਾ ਮੈਂ ਵਿੱਚ ਨਹੀਂ ਸੀ ਉਹ ਰੌਲੇ ਦੇ।
ਅੱਛਾ,
ਹਾਂ, ਮੈਂ ਹੈ ਨਹੀਂ ਸੀ ਉਹਦੇ ਵਿੱਚ। ਤਾਂ ਆਹੀ ਹੈ ਹੁਣ ਗੱਲ ਤਾਂ, ਹੋਰ ਗੱਲ ਕੀ ਹੈ ਜੀ, ਆਹੀ ਗੱਲ ਹੈ ਬਸ, ਜਗ੍ਹਾ ਦੀ ਇਹ ਗੱਲ ਹੈ, ਹੋਰ ਕੋਈ ਗੱਲ ਨਹੀਂ।
ਠੀਕ ਹੈ, ਜਗ੍ਹਾ ਦੀ ਗੱਲਬਾਤ ਹੈ।
ਹਾਂ, ਜਗ੍ਹਾ ਦੀ ਗੱਲਬਾਤ ਹੈ।
ਠੀਕ ਹੈ, ਹੁਣ ਹੋਣਾ ਕੀ ਚਾਹੀਦਾ ਹੈ?
ਹਾਂ, ਹੁਣ ਤਾਂ ਫੈਸਲਾ, ਮੈਂ ਤਾਂ ਕਹਿੰਦਾ ਫੈਸਲਾ ਹੋਵੇ, ਫੈਸਲੇ ਵਰਗੀ ਰੀਸ ਨਹੀਂ।
ਠੀਕ ਹੈ,
ਹਾਂ, ਵੀ ਫੈਸਲਾ ਹੋਵੇ, ਕਿਉਂ ਜੀ?
ਫੈਸਲੇ ਵਾਸਤੇ ਆਏ ਆ ਆਪਾਂ
ਹਾਂ।
ਠੀਕ ਹੈ,
ਸਾਰੇ ਜਣੇ, ਫੈਸਲੇ ਵਾਸਤੇ ਆਏ ਆ। ਉਹਦੇ ਵੀ ਬੁਲਾਏ ਅਸੀਂ, ਉਹਦੇ ਵੀ ਨੇ। ਅੱਜ ਸਾਰੇ ਬੰਦੇ ਇਕੱਠੇ ਕਰਕੇ, ਅੱਜ ਕੋਈ ਨਹੀਂ ਆਇਆ। ਜੇ ਉਹਨਾਂ ਸੁਣ ਲਿਆ, ਆਪਾਂ ਕਿਸੇ ਤੋਂ ਕੋਈ ਚੀਜ਼ ਲੈਨੇ ਆ, ਉਹਨਾਂ ਸੁਣ ਲਿਆ, ਉਹਦਾ ਸਬੂਤ ਤਾਂ ਲਵਾਂਗੇ ਨਾ।
ਬਿਲਕੁਲ।
ਮੈਂ ਤੇਰੇ ਤੋਂ ਮੋਬਾਈਲ ਲੈ ਲਾਂ, ਮੋਬਾਈਲ ਇਕੱਲਾ ਫੜਾਤਾ ਤੇ ਡੱਬਾ ਬਿੱਲ ਤੇਰੇ ਕੋਲੇ ਐ, ਮੈਂ ਉਹ ਤੋਂ ਬਿਨਾਂ ਦਾ ਚੋਰੀ ਦਾ ਉਹ।
ਹੂੰ
ਹੁਣ ਜੇ ਉਹਨੇ ਕੋਈ ਜ਼ਮੀਨ ਵੇਚੀ ਹੈ, ਜ਼ਮੀਨ ਵੇਚਣ ਦੇ ਕਾਰਨ ਉਹ ਮੂਹਰੇ ਤਾਂ ਆਵੇ ਵੀ ਮੈਂ ਦਿੱਤੀ ਹੈ ਜ਼ਮੀਨ।
ਹੂੰ ਠੀਕ ਹੈ ਜੀ।
ਉਹਨਾਂ ਸੁਣੋ, ਇਹੀ ਗੱਲ ਹੈ ਵੀ ਬਾਬਾ ਉਹਨੂੰ ਵੀ ਬੁਲਾਓ ਜਿਹੜੇ ਤੋਂ ਲੈਤੀ ਇਹਨੇ, ਉਹਨੂੰ ਵੀ ਬੁਲਾਓ ਜਿਹੜਾ ਬੈਠਿਆ ਵਿੱਚ ਜ਼ਮੀਨ ਦਾ, ਇਹੀ ਮਤਲਬ ਹੈ। ਉਹਨੂੰ ਸੁਣੋ, ਫੇਰ ਇਹ ਫੈਸਲਾ ਹੋਣਾ ਏ, ਕੱਲਾ ਕੋਈ ਫੈਸਲਾ ਨਹੀਂ ਕਰ ਸਕਦਾ। ਫੇਰ ਪੰਚਾਇਤ ਨਗਰ ਕੋਈ ਐ ਨਾ ਕਹਦੇ ਵੀ ਜੀ ਨਾਲ ਕਰਾਂਗੇ ਜਿਹੜਾ ਕੁਝ ਕਰਾਂਗੇ ਅਸੀਂ। ਹੁਣ ਤਾਂ ਤੁਹਾਡੀ ਹੱਥ ਬੰਨ ਕੇ ਜੋ ਬੇਨਤੀ ਇਹ ਕਰਦੇ ਵੀ ਉਹਨਾਂ ਸੁਣ ਲਓ, ਤੁਹਾਡਾ ਪਿੰਡ ਹੈ, ਪਿੰਡ ਕਰਕੇ ਤੁਹਾਨੂੰ ਪਹਿਲਾਂ ਸਰਪੰਚ ਨੂੰ ਕਿਹਾ ਵੀ ਸਰਪੰਚ ਬੈਠ ਕੇ ਨਿਮੇੜੋ, ਵੀ ਜਦੋਂ ਇਹ ਆਂਦੀ ਨਹੀਂ ਫਿਰ ਅਸੀਂ ਆਪਣੇ ਮਰਜ਼ੀ ਕੁਛ ਕਰੀਏ, ਫਿਰ ਇਹ ਜ਼ਿੰਮੇਵਾਰ ਹੋਣਗੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਪੰਚ ਨੇ ਤਾਂ ਵਿਚਾਰੇ ਨੇ ਜ਼ੋਰ ਲਾ ਰੱਖਿਆ ਤਾਂ ਉਹਦੇ ਵੀ ਸਾਡੇ ਨਾਲ ਰਿਹਾ ਆਥਣ,
ਨਹੀਂ ਬਾਬਾ, ਫਿਰ ਆਪਾਂ ਇਹਦੇ ਨਾਲ ਆ ਅੱਜ ਵੀ।
ਹਾਂਜੀ,
ਤੇ ਉਹਦੇ ਵੀ ਇਹਨੇ ਆਥਣ ਤੱਕ ਸਾਡੇ ਨਾਲ ਰਿਹਾ ਪੰਜ ਵਜੇ ਤੱਕ, ਪਰ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਦੂਏ ਮੈਂਬਰ ਕਿਉਂ ਨਹੀਂ ਆ ਰਹੇ। ਪਤਾ ਨਹੀਂ ਇਹ ਬੰਦਾ ਸਾਡਾ ਕਹਿੰਦੀ ਨਹੀਂ ਉਹਨਾਂ ਨੂੰ।
ਕਹਿਣ ਜੋਗੇ ਹੋ ਜਾਣਗੇ ਵੀ ਸਾਡਾ ਕੀ ਕਸੂਰ ਹੈ, ਅਸੀਂ ਐਡੀ
ਆ ਵੀ ਕਿੱਧਰ ਹੈ ਤੂੰ,
ਉਹ ਬੁਲਾਓ ਜੀ, ਕਿੱਥੇ ਬੰਦਾ?
ਦੂਰੋਂ ਆਏ ਆ, ਸਾਡਾ ਕੀ ਕਸੂਰ ਹੈ?
ਆ ਇੱਧਰ।
ਕਾਗੇ ਕੇ ਜਾਵੇ, ਨਿਹਾਲੋ ਨਿਹਾਲੋ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਸੱਤਵੀਂ ਦੀ ਉਨੱਤੀ ਤਰੀਕ ਤੱਕ, ਹੁਣ ਨੌਵੇਂ ਦੀ ਸੋਲਾਂ ਤਰੀਕ ਤੱਕ।
ਹਾਂਜੀ ਵੀ ਜਿਹੜੀ ਜਗ੍ਹਾ ਸੀਗਾ, ਕੀ ਮਤਲਬ ਉਹਦੇ ਪੈਸੇ ਕਿਹਨੇ ਦਿੱਤੇ ਨੇ? ਤੁਸੀਂ ਦਿੱਤੇ ਨੇ?
ਉਹਦੇ ਪੈਸੇ ਮੈਂ ਦਿੱਤੇ ਨਹੀਂ, ਗੋਬਿੰਦ ਸਿੰਘ ਨੂੰ ਫੜਾਏ ਨੇ।
ਹਾਂ,
ਮੈਂ ਖਰੀਦਦਾਰ ਹਾਂ, ਗੋਬਿੰਦ ਸਿੰਘ ਸੌਦਾ ਕਰਾਉਣੀ ਹੈਗਾ।
ਠੀਕ ਹੈ। ਅੱਛਾ, ਉਹ ਸੌਦਾ ਕਰਵਾਉਣ ਵਾਲਾ ਸੀ।
ਉਹ ਕਰੋ ਸੌਦਾ ਕਰਾਉਣ ਵਾਲਾ, ਸੌਦਾ ਕਰਾਉਣ ਵਾਲੇ ਨੂੰ ਆਪਾਂ ਵਿਚਾਲੇ ਬੰਦੇ ਨੂੰ ਰੁਪਈਏ ਦੇ ਸਕਦੇ ਹਾਂ।
ਠੀਕ ਹੈ।
ਉਹਨੂੰ ਆਪਾਂ ਰੁਪਈਏ ਦੇਤੇ, ਉਹ ਇਹਨਾਂ ਨਾਲ ਦੁਬਾਰੇ ਮਿਲ ਗਿਆ।
ਹੂੰ।
ਮੇਰਾ ਸਬੂਤ ਤਾਂ ਉਹਨਾਂ ਕੋਲੇ ਵਗ ਗਿਆ।
ਅੱਛਾ, ਉਹ ਦੂਜੀ ਪਾਰਟੀ ਨਾਲ ਮਿਲ ਗਿਆ, ਜਿਨ੍ਹਾਂ ਦੀ ਜਗ੍ਹਾ ਸੀ ਉਹਨਾਂ ਨਾਲ ਮਿਲ ਗਿਆ।
ਹਾਂ, ਉਹਨਾਂ ਨਾਲ ਮਿਲ ਗਿਆ। ਮੇਰਾ ਤਾਂ ਸਬੂਤ ਉਹਨਾਂ ਕੋਲੇ ਵਗ ਗਿਆ, ਜਿਹੜਾ ਸਬੂਤ ਸੀ ਉਹਦਾ ਮੇਰੇ ਤਾਂ ਵਗ ਗਿਆ।
ਠੀਕ ਹੈ। ਹੂੰ।
ਹੁਣ ਮੈਥੋਂ ਸਬੂਤ ਭਾਲੇ ਜਾਂਦੇ ਨੇ, ਸਬੂਤ ਮੇਰੇ ਕੋਲੇ ਤਾਂ ਬਸ ਸਟੇ ਆ ਹੁਣ। ਮੈਂ ਕਬਜ਼ਾ ਕਬਜ਼ਾ ਲੈ ਰੱਖਿਆ, ਸਟੇ ਆ ਮੇਰੇ ਕੋਲੇ।
ਠੀਕ ਹੈ।
ਮੈਂ
ਹੁਣ ਜਿਹੜੀ ਜਗ੍ਹਾ ਉਹ ਨੌ ਕਿਹਦੀ ਹੈ ਉਹ?
ਉਹ ਨਾਮ ਤਾਂ ਜੀ ਹਰਦੇਵ ਕੌਰ ਦੇ ਆ।
ਠੀਕ ਹੈ।
ਹਾਂ ਜੀ।
ਹਰਦੇਵ ਕੌਰ ਕੌਣ ਹੈ?
ਹਰਦੇਵ ਕੌਰ ਕੌਣ ਹੈ?
ਇਹ ਜੀ ਬਲਵਿੰਦਰ ਸਿੰਘ ਦੀ ਮਾਂ ਗੀ।
ਬਲਵਿੰਦਰ ਸਿੰਘ ਕੌਣ ਹੈ?
ਇਹ ਜ਼ਿਮੀਂਦਾਰ ਆ, ਜਰਨੈਲ ਸਿੰਘ ਦੀ ਧਰਮ ਪਤਨੀ ਆ।
ਅੱਛਾ, ਉਹਨਾਂ ਅੱਛਾ ਉਹਨਾਂ ਦੀ ਨਾਮ ਹੈ, ਜਿਨ੍ਹਾਂ ਦੀ ਜਗ੍ਹਾ ਉਹਨਾਂ ਦੀ ਨਾਮ ਹੈ।
ਹਾਂ ਜੀ, ਉਹਨਾਂ ਦੇ ਨਾਮ ਹੈ। ਹਾਂ ਜੀ।
ਆ ਜੀਟੀ
ਠੀਕ ਹੈ।
ਇਹ ਰਜਿਸਟਰੀ ਜੀ ਹੋਰ ਕਿੱਲੇ ਦੀ ਹੈ, ਜਿੱਥੇ ਹੱਡਾ ਰੋੜੀ ਵੱਜਦੀ ਹੈ, ਹੱਡਾ ਰੋੜੀ ਦੇ ਨਾਮ ਦੇ ਕਿੱਲੇ ਦੀ ਹੈ।
ਅੱਛਾ, ਉਹਦੀ ਰਜਿਸਟਰੀ ਨਹੀਂ ਹੈਗੀ।
ਹਾਂ ਜੀ। ਨਾ, ਉਹਦੀ ਨਹੀਂ ਗਈ।
ਠੀਕ ਹੈ।
ਇਹ ਖੇਵਟ ਵੱਡੀ ਆ, ਉਹਦੀ ਰਜਿਸਟਰੀ ਹੈ ਨਹੀਂ ਗੀ।
ਠੀਕ।
ਹਾਂ
ਦੂਏ ਕਿੱਲੇ ਦੀ ਕਹਿੰਦੇ ਨੇ।
ਰਾਣਾ ਸਾਹਿਬ, ਜਿਹੜੀ ਉਹ ਜਗ੍ਹਾ ਦੀ ਰਜਿਸਟਰੀ ਲਈ ਫਿਰਦੇ ਨੇ, ਇਹ ਇਹ ਮਤਲਬ ਰਜਿਸਟਰੀ ਕਾਹਦੀ ਹੈ?
ਹਾਂ, ਦੂਏ ਕਿੱਲੇ ਦੀ ਸੁਣੀ ਹੈ, ਇਸੇ ਤੋਂ ਸੁਣੀ ਹੈ ਜੀ ਮੈਂ ਤਾਂ।
ਅੱਛਾ, ਇਹ ਤੋਂ ਸੁਣੀ ਹੈ ਮੁੰਡੇ ਦੀ।
ਹਾਂ, ਇਹ ਤੋਂ ਸੁਣੀ ਹੈ ਮੈਂ ਤਾਂ।
ਅੱਛਾ, ਇਹ ਮੁੰਡੇ ਦੀ ਸੁਣੀ ਹੈ।
ਹਾਂ, ਮੈਂ ਤਾਂ ਇਸੇ ਤੋਂ ਸੁਣੀ ਹੈ, ਮੈਨੂੰ ਨਹੀਂ ਪਤਾ ਕਿਸੇ ਗੱਲ ਦਾ।
ਅੱਛਾ, ਤੁਹਾਨੂੰ ਪਤਾ ਨਹੀਂਗਾ ਮਤਲਬ।
ਨਾ, ਮੈਨੂੰ ਨਹੀਂ ਪਤਾ ਵੀ ਕਿਹੜੇ ਕਿੱਲੇ ਦੀ ਹੈ,
ਨਹੀਂ ਜੀ ਨਹੀਂ,
ਠੀਕ ਹੈ।
ਇਸੇ ਤੋਂ ਸੁਣੀ ਆਪਾਂ ਤਾਂ।
ਠੀਕ ਹੈ।
ਹਾਂ
ਆਪ ਵੀ ਕਹਿੰਦਾ ਮੈਂ।
ਮੈਂ ਰਿਕਾਰਡ ਕਢਾਇਆ ਨਾ ਜੀ, ਰਿਕਾਰਡ ਕਢਾਏ ਤੋਂ ਮੈਨੂੰ ਪਤਾ ਲੱਗੇਗਾ।
ਹਾਂ ਹਾਂ
ਅੱਛਾ, ਤੁਸੀਂ ਰਿਕਾਰਡ ਕਢਾਇਆ।
ਮੈਂ ਕੋਰਟ 'ਚ ਜਾ ਕੇ ਰਿਕਾਰਡ ਕਢਾਏ ਚੀਜ਼ ਦਾ।
ਹਾਂ।
ਤੂੰ ਤਾਂ ਫਿਰ ਉਹ ਜ਼ਿਮੀਂਦਾਰਾਂ ਦੀ ਅੰਦਰ ਜਗ੍ਹਾ ਰੋਕੀ ਬੈਠਾ ਹੈ, ਰਘਵੀਰ ਦੀ ਕੋਈ ਜਗ੍ਹਾ ਨਹੀਂ ਹੈ।
ਹਾਂ ਜੀ ਹਾਂ, ਉਹ ਰਿਕਾਰਡ 'ਚ ਕਢਾਇਆ ਮੈਂ। ਨਾ, ਉਹ 'ਚ ਨਹੀਂ ਗਈ ਜੀ ਕੋਈ ਨਹੀਂ। ਉਹ ਅਗਲਾ ਤਬਾਦਲਾ ਉਹ ਮੈਨੂੰ ਨਹੀਂ ਪਤਾ ਉਹ 'ਚ ਨਹੀਂ।
ਨਹੀਂ, ਮੈਂ ਤੈਨੂੰ ਇਹ ਪੁੱਛ ਰਿਹਾ, ਪੂਰਾ ਕਰ ਲੈ।
ਹਾਂ ਜੀ,
ਹਾਂਜੀ।
ਇਹ ਪੁੱਛ ਰਿਹਾ ਮੈਂ ਤੈਨੂੰ, ਜਿਹੜੀ ਰਘਵੀਰ ਦੀ ਜਗ੍ਹਾ ਹੈ, ਜਿਹੜੀ ਦੀ ਉਹ ਰਜਿਸਟਰੀ ਕਰਾਈ ਖੜੇ ਨੇ, ਉਹਨਾਂ ਚ ਉਹਨਾਂ ਦਾ ਕੋਈ ਹੱਕ ਨਹੀਂ,
ਹਾਂ ਜੀ, ਹਾਂ ਜੀ। ਨਾ, ਉਹ 'ਚ ਨਹੀਂ ਹੈਗਾ। ਉਹ 'ਚ ਕੱਲ੍ਹ ਨੂੰ ਕਰਾ ਸਕਦੇ ਨੇ ਅਗਲੇ ਨੌ।
ਫੇਰ ਛੱਡੇਗਾ?
ਮੈਂ ਛੱਡ ਨਹੀਂ ਸਕਦਾ ਜੀ ਜਿੰਨਾ ਟਾਈਮ ਇਹਨੂੰ ਕੋਰਟ ਕੋਈ ਆਰਡਰ ਨਹੀਂ ਦਿੰਦਾ। ਕੋਰਟ ਅੱਜ ਆਰਡਰ ਦੇ ਦੇ।
ਨਹੀਂ, ਜੇ ਹੁਣ ਫਰਜ਼ ਕਰ ਲੈ ਤੂੰ ਹੁਣ ਉਹਨਾਂ ਦੀ ਜ਼ਿਮੀਂਦਾਰਾਂ ਦੀ ਜਗ੍ਹਾ 'ਚ ਬੈਠਾ ਹੈ, ਤੂੰ ਹੁਣ ਕਹਿੰਦਾ ਮੈਂ ਰਘਬੀਰ ਦੀ ਜਗ੍ਹਾ 'ਚ ਨਹੀਂ।
ਹਾਂ ਜੀ। ਹਾਂ।
ਜੇ ਰਘਬੀਰ ਨੂੰ ਉਹ ਪਰਾਂ ਦਿੰਦੇ ਨੇ ਜਾਂ ਇਹੀ ਜਗ੍ਹਾ ਦਿੰਦੇ ਨੇ, ਫੇਰ ਤੂੰ ਕੀ ਕਰੇਂਗਾ?
ਹਾਂ ਜੀ। ਉਹ ਕੋਰਟ ਛਡਾਊਗਾ ਜੀ, ਉਹ ਤਾਂ ਕੋਰਟ ਦੇ ਆਰਡਰ ਨੇ ਜਿਹੜਾ ਕੋਰਟ ਦਾ ਆਰਡਰ ਨਾ, ਜਿਵੇਂ ਕੋਰਟ ਆਰਡਰ ਕਰੂਗਾ, ਕੋਰਟ ਮੈਨੂੰ ਹੁਣ ਆਰਡਰ ਕਰ ਦੇ, ਜਿਵੇਂ ਵੀ ਕੋਰਟ ਦਾ ਆਰਡਰ ਆ ਮੈਂ ਕੋਰਟ ਦੇ ਆਰਡਰ ਤੇ ਚੱਲੂੰਗਾ ਜੀ।
ਤੂੰ ਨਹੀਂ ਛੱਡਦਾ ਮਤਲਬ? ਪੂਰਾ ਪੜਾਇਆ ਹੋਇਆ ਪੱਕਾ?
ਹਾਂ ਜੀ। ਮੈਂ ਹਾਂ ਕੋ ਮੈਂ ਕੋਰਟ ਦੇ ਆਰਡਰ ਤੇ ਚੱਲੂੰਗਾ।
ਸਮਝ ਗਏ ਗੱਲ ਤੇਰੀ।
ਕੋਰਟ ਅੱਜ ਛਡਾਉਂਦਾ ਅੱਜ ਛੱਡ ਦੂੰਗਾ, ਕੱਲ੍ਹ ਨੂੰ ਛਡਾਉਂਦਾ ਕੱਲ੍ਹ ਨੂੰ ਛਡਾ ਦੂੰਗਾ, ਜਿੱਦੇ ਮੈਨੂੰ ਕੋਰਟ ਨੇ ਕਹਿਤਾ। ਕੋਰਟ ਦਾ ਬਿਆਨ ਲਊ ਦੋਨੇ ਤਰ੍ਹਾਂ ਦੇ, ਤੀਸਰੇ ਦੇ ਵੀ ਲਊਗਾ ਦੋਨੇ ਦੇ, ਕਿਉਂ ਤੀਸਰੇ ਦੇ ਵੀ ਲੈ ਸਕਦਾ ਗਾ। ਕਿ ਕੋਰਟ ਦਾ ਕੰਮ ਆ ਬਿਆਨ ਲੈਣੇ, ਕੋਰਟ ਤੋਂ ਵੱਡਾ ਨਾ ਤਾਂ ਥਾਣਾ ਨਾ ਮੈਂ ਆ।
ਨਹੀਂ, ਮੈਂ ਇੱਕ ਹੋਰ ਤੇਥੋਂ ਜਾਣਕਾਰੀ ਲੈਣੀ ਚਾਹੁੰਦਾ ਵੀ ਜਿਹੜਾ ਜਿਹੜੇ ਜ਼ਿਮੀਂਦਾਰ ਨਾਲ ਤੂੰ ਸੀਰੀ ਰਲਿਆ ਤੀ, ਕਿੰਨੇ ਮਹੀਨੇ ਲਾਏ ਨੇ?
ਹਾਂ ਜੀ। ਹਾਂ ਜੀ। ਅੱਠ ਮਹੀਨੇ ਜੀ।
ਅੱਠ ਮਹੀਨੇ।
ਹਾਂ।
ਤੇ ਦੂਜਾ ਉਹ ਤੋਂ ਸੀਰ ਵਾਲੇ ਪੈਸੇ ਤੋਂ ਬਿਨਾਂ ਕੋਈ ਪੈਸਾ ਨਹੀਂ ਵਰਤਿਆ ਤੇ
ਨਾ ਜੀ, ਉਹ ਤੋਂ ਕੋਈ ਪੈਸਾ ਨਹੀਂ ਵਰਤਿਆ, ਪਰ ਉਹ ਚੱਕੀ ਫਿਰਦਾ ਗਾ ਵੀ ਮੇਰਾ ਤਿੰਨ ਲੱਖ ਸੱਠ ਹਜ਼ਾਰ ਆ। ਜਦੋਂ ਤਿੰਨ ਲੱਖ ਸੱਠ ਹਜ਼ਾਰ ਜ਼ਿਮੀਂਦਾਰ ਦਊਗਾ, ਤੁਸੀਂ ਆਪ ਸਿਆਣਾ, ਕੋਈ ਅੰਗੂਠਾ ਸਾਈਨ ਕਰਵਾਊਗਾ, ਕੋਈ ਵੀ ਸਬੂਤ ਲਊਗਾ ਉਹ।
ਤੇਰਾ ਅੰਗੂਠਾ ਸਾਈਨ ਕੋਈ ਨਹੀਂ,
ਕੋਈ ਅੰਗੂਠਾ ਸਾਈਨ ਨਹੀਂ, ਮੇਰਾ ਅੰਗੂਠਾ ਸਾਈਨ ਦਿਖਾ ਦੇ, ਮੈਂ ਗੱਲ ਦੇਣਦਾਰ ਆ। ਕਿਤੇ ਕੋਰਟ 'ਚ ਵਗ ਜੇ, ਕਿਤੇ ਗੁਰਦੁਆਰੇ 'ਚ ਵਗ ਜੇ, ਕਿਸੇ ਮੰਦਿਰ 'ਚ ਵਗ ਜੇ, ਕਿਸੇ ਮਸਜਿਦ 'ਚ ਵਗ ਜੇ, ਕੋਈ ਅੰਗੂਠਾ ਸਾਈਨ ਨਹੀਂ ਹੈਗਾ।
ਕੋਈ ਅੰਗੂਠਾ ਸਾਈਨ ਨਹੀਂ ਤੇਰਾ। ਅੱਛਾ, ਬਣਾਈ ਖੜਾ ਮਤਲਬ ਤਿੰਨ ਲੱਖ ਤਿੰਨ ਲੱਖ ਸੱਠ ਹਜ਼ਾਰ ਰੁਪਈਆ।
ਹਾਂ ਜੀ, ਤਿੰਨ ਲੱਖ ਸੱਠ ਹਜ਼ਾਰ ਆ। ਮੇਰੀਆਂ ਟੋਕਾਂ ਪਿੰਡ 'ਚ ਆਉਂਦੀਆਂ, ਜਾ ਕੇ ਪੁੱਛ ਸਕਦੇ ਹੋ, ਜੇ ਮੈਂ ਤਿੰਨ ਲੱਖ ਸੱਠ ਹਜ਼ਾਰ ਉਹ ਤੋਂ ਲੈ ਲਿਆ, ਮੇਰੇ ਟੋਕਾਂ ਉਤਰ ਜਾਂਦੀਆਂ, ਮੇਰੀ ਟੋਕ ਕੱਲੀ ਕੱਲੀ ਖੜੀ ਆ,
ਨਹੀਂ, ਉਹ ਟੋਕ ਦੇ ਜ਼ਿੰਮੇਦਾਰ ਨਹੀਂ। ਆਪਾਂ ਜਿਹੜੀ ਗੱਲ ਤੁਹਾਨੂੰ ਪੁੱਛ ਰਹੇ ਹਾਂ ਕਿ ਨਾ, ਤੇਰੇ ਜ਼ਿੰਮੇ ਤਿੰਨ ਲੱਖ ਸੱਠ ਹਜ਼ਾਰ ਰੁਪਈਆ, ਲੱਖ ਰੁਪਈਆ ਤਾਂ ਤੈਨੂੰ ਦੇਤਾ ਥੋਂ ਵਾਸਤੇ, ਮਗਰ ਰਹਿ ਗਿਆ ਇੱਕ ਲੱਖ ਸੱਠ।
ਤੋੜੀ ਬੈਠੇ ਹੋ। ਹਾਂ। ਹਾਂ। ਹਾਂ।
ਠੀਕ ਹੈ, ਲੱਖ ਰੁਪਈਆ ਜਿਹੜਾ ਤੂੰ ਕਹਿੰਦਾ ਮੈਂ ਮਸ਼ੀਨ ਤੋਂ ਲਿਆ ਕੇ ਦਿੱਤਾ ਹੈ, ਉਹ ਬੰਦੇ ਆਉਣਗੇ।
ਹਾਂ ਜੀ। ਹਾਂ। ਹਾਂ, ਉਹ ਆਉਣਗੇ, ਉਹ ਕੋਰਟ 'ਚ ਬੁਲਾ ਰੱਖੇ ਨੇ ਫਤਿਹਾਬਾਦ, ਉਹ ਕੋਰਟ 'ਚ ਆਉਣਗੇ।
ਠੀਕ ਹੈ, ਠੀਕ ਹੈ ਜੀ, ਇਹ ਵੀ ਗੱਲ ਤੇਰੀ ਠੀਕ ਹੈ। ਦੂਜੀ ਗੱਲ,
ਮੈਂ ਪੰਚਾਇਤ ਹੀ ਕਹਿੰਦਾ ਤੁਹਾਨੂੰ, ਅਗਲਾ ਪੰਚਾਇਤ ਹੀ ਨਾ ਆਵੇ, ਫਤਿਹਾਬਾਦ ਕੋਰਟ 'ਚ ਫੋਨ ਵਗ ਗਿਆ ਉਹਨਾਂ ਕੋਲੇ ਕੱਲ੍ਹ, ਉਹ ਫਤਿਹਾਬਾਦ ਕੋਰਟ 'ਚ ਆਉਣਗੇ।
ਠੀਕ ਹੈ, ਦੂਜੀ ਗੱਲ ਅਸੀਂ ਇੱਕ ਹੋਰ ਪੁੱਛਣੀ ਚਾਹੁੰਦੇ ਹਾਂ ਵੀ ਤੂੰ ਫਿਰ ਉਹ ਰੌਲਾ ਤੁਹਾਡਾ ਕਿਉਂ ਪਿਆ, ਇਹ ਕਾਹਦੇ ਪਿੱਛੇ ਪਿਆ,
ਹਾਂ ਜੀ। ਇਹ ਰੌਲਾ ਪਿਆ ਜੀ, ਸਾਡੇ ਨਾਲ ਗਲਤ ਚੱਲਦਾ ਰਿਹਾ ਬੰਦਾ ਉਹ।
ਕਿਵੇਂ?
ਹੁਣ ਉਹ ਤਾਂ ਮੈਂ ਦੱਸ ਨਹੀਂ ਸਕਦਾ ਮੀਡੀਆ 'ਚ, ਮੈਂ ਦੱਸ ਨਹੀਂ ਸਕਦਾ।
ਅੱਛਾ
ਹਾਂ, ਛਿਹੱਤਰ ਦੇ ਪਰਚੇ ਦੇ ਵਿੱਚ ਮੈਂ ਕਿਵੇਂ ਦੇ ਦਾਂ ਤੁਹਾਨੂੰ?
ਅੱਛਾ, ਮਤਲਬ ਗਲਤ ਚੱਲਦਾ ਰਿਹਾ, ਮਤਲਬ ਇੱਜ਼ਤ ਤੱਕ ਵੀ ਤੱਕਿਆ।
ਸਾਡੇ ਨਾਲ ਗਲਤ ਹੋਇਆ ਹੋਇਆ। ਤੱਕਿਆ ਜੀ, ਸ਼ਰੇਆਮ ਕਹਿੰਦਾ ਮੈਂ ਤੱਕਿਆ ਗਾ। ਸਾਡੇ ਕੋਲੇ ਬਿਆਨਾਂ ਦਾ ਤਾਂ ਇੰਨਾ ਥੱਬਾ ਪਿਆ ਹੈਗਾ। ਅੱਜ ਵੀ ਅਸੀਂ ਫਤਿਹਾਬਾਦ ਕੋਰਟ 'ਚ ਕੱਲ੍ਹ ਮੈਂ ਬਿਆਨ ਦੇ ਕੇ ਆਇਆ, ਹਲੇ ਮੇਰੇ ਬਿਆਨ ਅਗਲੀ ਤਰੀਕ ਤੇ ਹੋਣੇ ਆ। ਉਹ ਤੋਂ ਬਾਅਦ ਡੀਐਸਪੀ ਦੇ ਬਿਆਨ ਨੇ, ਫਿਰ ਉਹ ਤੋਂ ਬਾਅਦ ਦੇਖੋ ਵੀ ਕੀ ਕਾਰਵਾਈ ਹੁੰਦੀ ਹੈ।
ਅੱਛਾ ਅੱਛਾ, ਚਲੋ ਇਹ ਵੀ ਇੱਕ ਮਿੱਤਰ ਪਿਆਰੋ ਦੋਸਤੋ, ਸਕੇ ਭਾਈ ਨੇ, ਇਹ ਲੋਕਾਂ ਤੋਂ ਬਚੋ।
ਤਾਂ ਇੱਕ ਸਾਡਾ ਜ਼ਿਮੀਂਦਾਰ ਭਾਈ ਵਿੱਚ ਵੜ ਕੇ ਪਹਿਲਾਂ ਤਾਂ ਉਹਨੇ ਪਰਿਵਾਰ ਖੇਰੂ ਖੇਰੂ ਕੀਤਾ ਤੇ ਦੂਜਾ ਮੈਂ ਨਹੀਂ ਕਹਿ ਰਿਹਾ, ਸਾਡੇ ਸਾਹਮਣੇ ਕਹਿ ਰਿਹਾ ਮੁੰਡਾ। ਹਾਂ ਦੱਸੀ ਬਾਈ।
ਸੱਚ ਹੈ ਇਹ ਇੱਜ਼ਤ ਤੱਕੀ ਹੋਈ ਆ।
ਵੀ ਇੱਜ਼ਤ ਨੂੰ ਤੱਕਿਆ, ਠੀਕ ਹੈ।
ਫਤਿਹਾਬਾਦ ਤੱਕ ਕੋਰਟ ਚੱਲ ਰਿਹਾ, ਕੇਸ ਚੱਲ ਰਿਹਾ, ਉਰੇ ਵੀ ਪੈਸੇ ਦੇ ਕੇ ਇਹਨੇ ਨਿਬੇੜਿਆ ਹੋਇਆ। ਜੇਲ੍ਹ 'ਚ ਬੈਠੇ ਜਾ ਕੇ ਪਤਾ ਕਰ ਸਕਦੇ ਹੋ। ਜਿਹੜੇ ਮੇਰੇ ਨਾਲ ਮਾੜੀ ਕਰੀ ਉਹ ਜੇਲ੍ਹ 'ਚ ਬੈਠੇਗਾ।
ਨਹੀਂ, ਉਹ ਤੇਰਾ ਹੀ ਕੇਸ 'ਚ ਆਇਆ ਹੋਇਆ?
ਹਾਂ, ਉਹ ਮੇਰੇ ਵਾਲੇ ਕੇਸ 'ਚ ਪੈਸੇ ਖਾ ਕੇ ਤਾਂ ਪੰਜ ਲੱਖ ਰੁਪਏ ਉਹ ਬੈਠਾ ਜੇਲ੍ਹ 'ਚ।
ਅੱਛਾ।
ਹਾਂ।
ਚਲੋ ਇਹ ਤੇਰੀ ਇੱਕ ਬਹੁਤ ਵੱਡੀ ਕੁਰਬਾਨੀ ਹੈ ਸਾਡੇ ਪ੍ਰਤੀ, ਤੈਨੂੰ ਇੱਕ ਵਧਾਈ ਵੀ ਦਿੰਦੇ ਅਸੀਂ। ਜੇ ਜੇਲ੍ਹ 'ਚ ਬੈਠਾ ਤੇਰੀ ਮਦਦ ਵੀ ਕਰਾਂਗੇ ਜਿਹੀ ਜੀ ਹੋਊਗੀ, ਜੇ ਤੁਸੀਂ ਭਾਲੋਗੇ। ਜੇ ਤੁਸੀਂ ਮਤਲਬ ਤੁਹਾਨੂੰ ਇਹ ਲੱਗੂਗਾ ਵੀ ਬਾਬੇ ਦਾ ਖਾਨੀ ਇਹਨਾਂ ਦੇ ਪੱਖ 'ਚ ਨੇ, ਪਰ ਅਸੀਂ ਇੱਕ ਪੱਖ 'ਚ ਨਹੀਂ ਆਉਂਦੇ। ਅਸੀਂ ਜਦੋਂ ਸੁਣਦੇ ਹਾਂ ਕਿ ਨਾ ਕਿ ਜਿਹਦੇ ਕੰਨੀ ਫਿਰ ਖੋਟ ਹੁੰਦਾ, ਚਾਹੇ ਲੈ ਕੇ ਸਾਨੂੰ ਇਹ ਆਏ ਨੇ, ਪਰ ਅਸੀਂ ਮਦਦ ਤੁਹਾਡੀ ਵੀ ਕਰਾਂਗੇ। ਜਿਹੜਾ ਮਤਲਬ ਵਿੱਚ ਵਿਚਾਲੇ ਤੁਹਾਨੂੰ ਪਰਿਵਾਰ ਨੂੰ ਪਾੜਨ ਵਾਸਤੇ ਤੇ ਇਹ ਸਾਡੀਆਂ ਇੱਜ਼ਤਾਂ ਤੱਕਣ ਵਾਸਤੇ ਇਹ ਲੋਕਾਂ ਤੋਂ ਮੈਂ ਲੋਕਾਂ ਨੂੰ, ਸਾਡੇ ਸਮਾਜ ਨੂੰ ਸੁਨੇਹਾ ਦੇਣਾ ਚਾਹਣਾ, ਹਰੀਜਨ ਭਰਾਵਾਂ ਨੂੰ ਵੀ ਆ ਮਿੱਤਰੋ, ਇਹ ਸਮਾਂ ਨਹੀਂ ਰਿਹਾ ਹੁਣ। ਆਹ ਦੇਖੋ ਕੀ ਹਾਲ ਹੋ ਰਹੇ ਨੇ। ਅਸੀਂ ਇਸ ਟਾਈਮ ਰਤੀਏ ਥਾਣੇ ਦੇ ਵਿੱਚ ਬੈਠੇ ਆ ਤੇ ਇਸ ਗੱਲ ਨੂੰ ਸਮਝੋ ਤੁਸੀਂ, ਗਾਹਾਂ ਵਾਸਤੇ ਕੋਈ ਹੋਰ ਨਾ ਇਸ ਲੋਟ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਜੋੜ ਕੇ ਕਹਿ ਪ੍ਰਭੂ ਕਹਿ ਮੁੰਡੇ ਨੇ ਤੇਰੇ?
ਮੁੰਡੇ ਚਾਰ ਨੇ।
ਚਾਰ। ਬੀਬੀਆਂ ਕਹਿੰਦੇ?
ਬੀਬੀਆਂ ਦੋ ਨੇ।
ਦੋ ਨੇ।
ਉੱਚੀ ਬੋਲੋ ਮਾੜਾ ਜਿਹਾ, ਉੱਚੀ ਬੋਲੋ।
ਬੀਬੀਆਂ ਦੋ ਨੇ, ਚਾਰ ਬੱਚੇ ਨੇ।
ਦੋ ਨੇ। ਚਾਰ ਬੱਚੇ ਨੇ।
ਮੁੰਡੇ ਨੇ ਮਤਲਬ ਚਾਰੇ?
ਹਾਂ, ਚਾਰ ਮੁੰਡੇ ਨੇ, ਦੋ ਕੁੜੀਆਂ ਨੇ।
ਅੱਛਾ, ਜਗ੍ਹਾ ਇਹਨਾਂ ਨੇ ਫਿਰ ਆਪੋ ਆਪਦੀ ਲਈ ਹੈ?
ਨਾ ਜੀ।
ਹਾਂ।
ਇਹ ਜਗ੍ਹਾ ਨੇ ਪਹਿਲਾਂ ਮੈਂ ਇੱਥੇ ਬੰਦੀ ਦੇਤੀ ਸੀ ਸਭ ਨੂੰ।
ਅੱਛਾ ਜੀ।
ਸਭ ਨੂੰ ਦੇ ਬੈਠਾ।
ਅੱਛਾ ਜੀ।
ਤੇ ਹੁਣ ਤਾਂ ਇਹਨਾਂ ਨੇ ਜਗ੍ਹਾ ਦੋਨੇ ਪਾਈਆਂ ਜਗ੍ਹਾ ਤੇ ਜਿਹੜੀ ਕੋਈ ਸਮਝ ਲਾ ਵੇਚ ਕੇ ਆਪਦੇ ਪੱਗ ਗਏ ਆ। ਮਗਰ ਫਿਰ ਆਪ ਆਈ ਆ ਜਿਹੜਾ ਛੋਟਾ।
ਅੱਛਾ, ਜਿਹੜਾ ਖੜਾ ਹੈ।
ਹਾਂ, ਛੋਟੇ ਭਾਈਆਂ ਨੇ ਦੋਨਾਂ ਨੇ ਸਾਂਝੀ ਲਈ ਤੇ ਇਹਨਾਂ ਨੇ ਉਹਦੇ ਵਿੱਚ ਬੈਠੇ ਰਹਿ ਕੇ ਚੱਲ ਰਹੇ।
ਹੂੰ।
ਉਹਦੇ ਵਿੱਚ ਬੈਠੇ ਬੈਠੇ ਤੇ ਕਿਸੇ ਤੇ ਸੂਤ ਨਾ ਬਣਿਆ, ਆਪਦੇ ਇੱਧਰ ਪੰਜਾਬ ਕਨੀ ਬਾਕੀ ਸੂਤ ਵਾਲੇ ਪਾਸੇ।
ਅੱਛਾ, ਸਾਡੇ ਕਨੀ ਵਗ ਗਿਆ ਪੰਜਾਬ ਚ।
ਉਹਦੇ ਪੰਜਾਬ ਚ ਬਸ ਸਾਲ ਛੇ ਮਹੀਨੇ ਉੱਧਰ ਰਹਿ ਕੇ ਫੇਰ ਆ ਗਿਆ ਉਰੇ।
ਅੱਛਾ।
ਫਿਰ ਫਿਰ ਇੱਥੇ ਕਹਿੰਦਾ ਵੀ ਯਾਰ ਜਗ੍ਹਾ ਲੈ ਜੇ ਇੱਥੇ ਸਰਪੰਚ ਕੋਲੇ।
ਹਾਂ।
ਪੰਦਰਾਂ ਹਜ਼ਾਰ ਰੁਪਇਆ ਸਾਈ ਦਾ ਦੇ ਤਾ।
ਹਾਂ।
ਕਹਿੰਦਾ ਵੀ ਮੈਂ ਪਾ ਦੂੰਗਾ ਚੱਲ।
ਹਾਂ।
ਹਾਂ।
ਹਾਂ ਜੀ।
ਤੇ ਇਹ ਜਾ ਕੇ ਹਾਰੇ ਕੱਢਣ ਲੱਗਾ ਛੋਟਾ ਵੱਡਾ ਉਹ ਤੋਂ ਯਾਰ ਮੇਰੀ ਕੁੜੀ ਮੈਂ ਚਾਰ ਹੋ ਜਾਂਦੀ ਹੈ ਵੀ ਤੂੰ ਜੇ ਮੈਂ ਨਹੀਂ ਹੋਊਗਾ ਤਾਂ ਤੂੰ ਹੋਏਗਾ, ਵੀ ਆਪਾਂ ਨੂੰ ਸਹਾਰਾ ਹੋ ਦੋਨੇ ਭਾਈਆਂ ਨੂੰ, ਵੀ ਤੂੰ ਆਹ ਜਗ੍ਹਾ ਲੈ ਲੈ।
ਹੂੰ। ਹੂੰ।
ਉਹ ਕਹਿੰਦਾ ਮੈਂ ਲੈਂਦਾ। ਉਹ ਕਹਿੰਦਾ ਯਾਰ ਹੱਥ ਬੰਨੇ, ਹੱਥ ਬੰਨ ਕੇ ਲੈਤੀ ਮਹਾਰਾਜ ਜਗ੍ਹਾ ਹੈ। ਹੁਣ ਕੁਛ ਕਹੀ ਜਾਣ ਦੋਨੇ ਭਾਈਆਂ ਦਾ, ਮੈਨੂੰ ਇੰਨਾ ਨਹੀਂ ਪਤਾ, ਮੈਨੂੰ ਇੰਨਾ ਪਤਾ ਵੀ ਇਹਨੇ ਹੱਥ ਬੰਨ ਕੇ ਜਗ੍ਹਾ ਦਿੱਤੀ ਇਹਨੂੰ। ਉਹਦੇ ਪਤਾ ਨਹੀਂ ਕੀ ਪਿਆ ਤੇ ਅੱਜ ਪਤਾ ਨਹੀਂ ਕੀ ਦੁੱਖ ਹੋ ਗਿਆ ਇਹਨਾਂ ਦੇ।
ਇਹਨੂੰ ਸੇਵ ਕੇ ਨੂੰ ਹੱਥ ਬੰਨ ਕੇ ਦਿੱਤੀ।
ਹਾਂ, ਸੇਵ ਕੇ ਹੱਥ ਬੰਨ ਕੇ ਲੈਤੀ ਹੈ ਜਗ੍ਹਾ, ਵੀ ਹੱਥ ਬੰਨ ਕੇ ਮੇਰੀ ਜਗ੍ਹਾ ਲੈ।
ਅੱਛਾ, ਇੱਕ ਮੇਰੀ ਬੇਨਤੀ ਹੋਰ ਹੈ ਵੀ ਇਹਨਾਂ ਦਾ ਰੌਲਾ ਤੂੰ ਕਿਸੇ ਲੋਟ ਮਟਿਆ ਸਕਦਾ?
ਵੀ ਮੈਂ ਤਾਂ ਰੌਲਾ ਕਿਸੇ ਨੋਟ ਨਹੀਂ ਮਿਟਾ ਸਕਦਾ। ਹੁਣ ਭਾਈਆਂ ਦਾ ਮੈਨੂੰ ਤਾਂ ਦਿੱਤਾ, ਮੈਨੂੰ ਤਾਂ ਅੱਜ ਵੀ ਆਪ ਸਰਪੰਚ ਬੁਲਾ ਕੇ ਲੈ, ਮੈਂ ਤਾਂ ਅੱਜ ਵੀ ਮੈਂ ਤਾਂ ਬੁਲਾਇਆ ਨਹੀਂ ਕਿਸੇ ਗੱਲ
ਨਹੀਂ ਚਲੋ, ਦੋਏ ਤੁਸੀਂ ਦੋਏ ਜੀ ਬੈਠੇ ਹੋ?
ਨਾ ਇਕੱਲੇ ਆ, ਮਤਲਬ ਜੀ ਮੇਰਾ ਕੋਈ ਨਹੀਂ ਹੈਗਾ।
ਉਹ ਮਤਲਬ ਘਰ ਵਾਲੀ ਹੈ ਨਹੀਂ?
ਉਹ ਹੈਗੀ, ਉਹ ਹੈ ਤਾਂ ਘਰੇ ਆ, ਘਰੇ ਆ।
ਕਦੇ ਤਾਂ ਹੈਗੇ ਨੇ।
ਘਰ ਵਾਲੀ ਤਾਂ ਹੈਗੀ ਐ?
ਹੈਗੀ ਹੈਗੀ ਹੈ।
ਦੋਏ ਜੀ ਬੈਠੇ ਹੋ?
ਹਾਂ, ਮੁੰਡਾ ਬੈਠਾ ਇੱਕ ਵੱਡਾ।
ਅੱਛਾ, ਨਾਲ ਮੁੰਡਾ ਵੱਡਾ।
ਹਾਂ।
ਹਾਂ, ਉਹ ਛੜਾ ਹੈ।
ਉਹ ਛੜਾ ਹੈ?
ਛੜਾ ਉਹਦਾ।
ਉਮਰ ਕਿੰਨੀ ਕੁ ਉਹਦੀ?
ਉਮਰ ਤਾਂ ਉਹਦੀ ਚਾਲੀ ਪੰਜਾਹ ਸਾਲ ਦੇ ਆ।
ਚਾਲੀ ਸਾਲ ਦੇ ਲੱਗ ਥੱਲੇ ਥੱਲੇ ਹੈ, ਚਾਲੀ ਤੋਂ ਵੀ।
ਚਾਲੀ ਸਾਲ ਦੇ ਲਵੇ ਆ।
ਚਲੋ ਇੱਕ ਜੇ ਮੈਂ ਤੈਨੂੰ ਬੇਨਤੀ ਕਰਾਂ, ਤੂੰ ਮੰਨ ਸਕਦਾ ਵੀ ਇੱਕ ਇਹਨਾਂ ਦਾ ਪਰ ਰੌਲਾ ਮਿਟਿਆ ਦੀ ਕੇਸ ਤਾਂ ਜਿਹੜਾ ਚੱਲਦਾ ਉਹ ਤਾਂ ਚੱਲੀ ਜਾਂਦਾ ਹੈ।
ਹਾਂ, ਦੱਸੋ। ਚੱਲੀ ਜਾਂਦੇ।
ਠੀਕ ਹੈ।
ਹਾਂ।
ਵੀ ਜਿਹੜਾ ਹੁਣ ਕੋਰਟ ਵਾਲਾ ਉਹ ਵੀ ਚੱਲੀ ਜਾਂਦਾ ਹੈ।
ਹਾਂ।
ਵੀ ਤੂੰ ਇਹਨਾਂ ਨੂੰ ਬਿਠਾ ਸਕਦਾ?
ਕਿਵੇਂ? ਜੇ ਆਪਣੀ ਜਗ੍ਹਾ 'ਚ ਬੈਠੇ ਨੇ, ਮੈਂ ਇਹਨਾਂ ਨੂੰ ਕਿੱਥੇ ਬਿਠਾਵਾਂ? ਆਪਣੀ ਜਗ੍ਹਾ 'ਚ ਬੈਠੇ ਨੇ ਤਾਂ ਹੁਣ ਮੈਂ ਇਹਨਾਂ ਨੂੰ ਕਿੱਥੇ ਠਾ ਕੇ ਆਪਣੇ ਘਰੇ ਬਿਠਾ ਲਾਂ? ਮੇਰੇ ਤਾਂ ਕਦੀਆਂ ਡਿੱਗੀਆਂ ਰੋਜ਼, ਇੱਕ ਉਹਨਾਂ ਦੀ ਰੋਜ਼ ਡਿੱਗਦੀ ਜਾ ਕੇ ਦੇਖਿਓ।
ਅੱਛਾ।
ਹੋਰ ਕੜੀਆਂ ਡਿੱਗੀ ਜਾਂਦੀਆਂ ਨੇ ਤਾਂ ਮੈਂ ਦੇਖ ਕੇ ਆਇਆ।
ਹੋਰ ਉਹ ਮੇਰਾ ਮੰਜਾ ਉੱਥੇ ਕੱਲ੍ਹ ਦੱਸਦਾ, ਮੈਂ ਆਖਿਆ ਜੀ ਬੈਠਾ ਭੈਣ ਤੇ ਮੈਨੂੰ ਮਾਰੋਗੇ ਤੁਸੀਂ। ਆਹ ਕਦੀ ਟੁੱਟੋ ਟੁੱਟਣ ਲਈ ਫਿਰ ਮੰਜਾ ਆਪਣਾ ਖਿੱਚੇ ਦੋ ਦਿਨ ਹੋ ਗਏ।
ਸਾਰਾ ਦੇਰ ਕੇ ਇਹਨਾਂ ਦਾ ਲੈ ਕੇ ਆਪਾਂ ਕੜੀਆਂ ਜ਼ਰੂਰ ਡਿੱਗਦੀਆਂ ਨੇ ਹੁਣ।
ਮੈਂ ਤਾਂ ਇਹ ਗੱਲ ਸੋਚ ਰਿਹਾ ਸੀ ਵੀ ਜੇ ਚੱਲ ਗੁੜੀਆ ਵੀ ਉਹ ਵੀ ਤੁਹਾਡੀ ਇੱਜ਼ਤ ਹੈ ਵੀ ਜੇ ਇੱਕ ਮਿੰਟ ਜੀ, ਮੈਂ ਤਾਂ ਮਤਲਬ ਪਤਾ ਕੀ ਸੋਚ ਰਿਹਾ ਸੀ ਵੀ ਯਾਰ ਸਕੇ ਭਾਈ ਨੇ
ਹਾਂ, ਉਹ ਸਾਡੇ ਤੇ ਸਾਰੇ ਵੈਸੇ ਹੁਣ ਕੀ ਕਰੀਏ? ਉਹ ਤਾਂ ਫਿਰ ਇਸ ਨੂੰ ਭਾਈਆਂ ਸੋਚਣ ਪੈਂਦਾ।
ਇਹਦੇ ਵਿੱਚ ਮੇਰਾ ਮਨ ਬੜਾ ਦੁੱਖ ਰਿਹਾ
ਦੁੱਖ ਤਾਂ ਸਾਡਾ ਵੀ ਦੁੱਖ ਤਾਂ, ਮੈਂ ਤਾਂ ਛੋਟੇ ਕੱਲਿਆਂ ਥੋੜੀ, ਸਾਡਾ ਵੀ ਦੁੱਖ।
ਵੀ ਯਾਰ ਇਹ ਬਹੁਤ ਵੱਡਾ ਮਤਲਬ ਉਹ ਬੰਦੇ ਨੇ ਧੱਕਾ ਕੀਤਾ ਹੈ। ਤੇ ਨਹੀਂ ਤੇ ਇਹਦੇ ਵਿੱਚ ਇਹ ਲਾਲਚ ਹੈ ਜਿਹੜਾ ਕਿ ਨਾ, ਅਸੀਂ ਲਾਲਚ ਨਹੀਂ ਡੁੱਬੇ ਹੋਏ ਹਾਂ।
ਉਹਨੇ ਧੱਕਾ ਕਰਿਆ ਪਈ ਭਾਈ ਜਮੀ ਸਾਲਾ ਉਹ ਧੱਕਾ ਉਦੋਂ ਵੀ ਧੱਕਾ ਕਰਨ ਲੱਗ ਗਿਆ। ਹਾਂ ਫਿਰ ਲਾ ਦਿੰਦੇ ਪਿਆ।
ਜਿਹੜਾ ਲਾਲਚ ਹੈ ਸਾਨੂੰ ਇਹ ਬਹੁਤ ਬੁਰੀ ਬਲਾ ਹੈ। ਇਹ ਇਹੀ ਗੱਲ ਕਰਦਾ ਵੀ ਮੈਂ ਤਾਂ ਤੈਨੂੰ ਤਾਂ ਪੁੱਛਿਆ ਸੀ ਵੀ ਜੇ ਤੇਰਾ ਸ਼ੌਹਰ ਡੁੱਬਦਾ ਹੈ, ਇਹਨਾਂ ਦਾ ਮਤਲਬ ਉਹ ਚੱਲੀ ਜਾਊਗਾ, ਜਿਹਦੇ ਹੱਕ 'ਚ ਹੋ ਜੂ ਉਹ ਤੂੰ ਜਿੰਦਾ ਲਾ ਕੇ ਚਾਬੀ ਆਪ ਲੈ ਸਕਦਾ, ਠੀਕ ਹੈ, ਪਰ ਇਹਨਾਂ ਦਾ ਉੱਥੋਂ ਰੌਲਾ ਮੁੱਕ ਜੇ।
ਅੱਛਾ, ਰੌਲਾ ਰੌਲਾ ਇਹਨਾਂ ਦਾ ਕੀ ਹੈ?
ਹਾਂ, ਨਹੀਂ ਮੈਂ ਕੀ ਕਹਿਣਾ ਚਾਹੁੰਦਾ, ਹਾਂ ਵੀ ਇਹਨਾਂ ਦੀ ਉੱਥੇ ਲੜਾਈ ਨਾ ਕੋਈ ਹੋ ਜੇ, ਇਹ ਪੰਗੇ ਦੀ ਗੱਲ ਕਰਦਾ ਮੈਂ ਤੇਰੇ, ਤੂੰ ਸਿਆਣਾ ਹੈ।
ਤੜਕੇ ਤੜਕੇ ਉਹ ਕੁੜੀ ਜਾਂਦੀ ਹੈ, ਗੱਲ ਸੁਣੋ, ਮ- ਮੈਂ ਸਮਝ ਗਿਆ ਤੁਹਾਡੀ ਗੱਲ। ਤੜਕੇ ਇਹ ਕੁੜੀ ਜਾਂਦੀ ਹੈ, ਲੜਾਈ ਕਿੱਥੇ? ਲੜਾਈ ਹੁੰਦੀ ਹੀ ਨਹੀਂ ਕਦੇ, ਹੁੰਦਾ ਨੀ ਲੜਾਈ ਕਰਨਾ ਹੁੰਦੀ। ਗੱਲ ਸੁਣੋ, ਤੜਕੇ ਉਹ ਸਕੂਲ ਜਾਂਦੀ, ਇਹ ਸਕੂਲ ਜਾਂਦੇ, ਦੋਨੇ ਸਕੂਲ ਜਾਂਦੀਆਂ ਨੇ। ਮੁੰਡੇ ਦੋਨੇ ਨੌਕਰ ਜਾਂਦੇ ਜਦ ਜ਼ਮੀਂਦਾਰਾਂ ਦੇ ਲਾਲਟਾਂ ਨਾਲ ਦੱਸੋ ਕੌਣ ਕਰੇ ਆ ਕੇ ਆ
ਪਹਿਲਾਂ ਜਿੱਦੇ ਸਿਰ ਪਾਟੇ ਨੇ ਉਹਦੇ ਕੌਣ ਸੀ ਜਿੱਦੇ ਪਹਿਲਾਂ ਲੜਾਈ ਹੋਈ ਹੈ?
ਕਿਤੇ ਫਿਰ ਉਹਦੇ ਅੱਧੇ ਉਹਦੇ ਵੀ ਤੁਸੀਂ ਤਾਂ ਅੱਧੇ ਤਾਂ ਅਸੀਂ ਵੀ ਤੇ ਅਸੀਂ ਤਾਂ ਉਹਦੇ ਵੀ ਤੇ ਅਸੀਂ ਤਾਂ ਕੋਈ ਨਹੀਂ ਦਿੱਤੇ, ਸਾਨੂੰ ਤਾਂ ਮਗਰੋਂ ਪਤਾ ਲੱਗਿਆ।
ਹੈਂ, ਤੇ ਇਹਦੇ ਮੈਂ ਕਹਿੰਦਾ ਜਿਹੜੀ ਤੂੰ ਕਹਿੰਦਾ ਵੀ ਲੜਾਈ ਕਿਵੇਂ ਹੋ ਜੂਗੀ, ਉਹ ਵੀ ਸਕੂਲ ਜਾਂਦੀ ਹੈ, ਉਹ ਵੀ ਜਾਂਦੀ ਹੈ, ਲੜਾਈ ਤਾਂ ਇੱਕ ਸਕਿੰਟ ਦੀ ਹੈ।
ਹਾਂ ਫਿਰ ਆਪੇ ਤਾਂ ਇਹਨਾਂ ਨੇ ਕਰੇ ਵੀ ਇਹਨਾਂ ਨੂੰ ਪੁੱਛੋ, ਮੈਨੂੰ ਨਾ ਪੁੱਛੋ, ਇਹ ਤਾਂ ਇਹਨਾਂ ਨੂੰ ਪੁੱਛੋ ਤੁਸੀਂ ਵੀ ਉਹਦੇ ਤੁਸੀਂ ਬਿਠਾਏ ਕਹਿੰਦਾ ਜਸਾਉਣੇ ਕਿਵੇਂ ਭਾਈ, ਬਸ ਉਹ ਪੁੱਛੋ ਉਹਨਾਂ ਨੇ ਕੀ ਰੌਲਾ ਤੁਹਾਡਾ।
ਮੈਂ ਤਾਂ ਮੈਂ ਤਾਂ ਤੁਹਾਨੂੰ ਇਹ ਪੁੱਛ ਰਿਹਾ ਸੀ, ਨਹੀਂ ਮੈਂ ਤਾਂ ਤੁਹਾਨੂੰ ਉਹ ਅਸੀਂ ਨੇ ਪੁੱਛ ਰੱਖਿਆ ਸਾਰਾ, ਮੈਂ ਤਾਂ ਇੱਕ ਤੈਨੂੰ ਕਹਿੰਦਾ ਬੇਨਤੀ ਕਰਦਾ ਸੀ।
ਵੀ ਬੇਨਤੀ ਮੇਰੇ ਕੋਲ ਜਗ੍ਹਾ ਹੈ ਨਹੀਂ ਮਾਰਾ ਜੇ।
ਚਲੋ ਤਾਂ ਤੇਰੀ ਇੱਛਾ ਦੀ ਗੱਲ ਹੈ, ਸਾਡਾ ਪੁੱਛਣ ਦਾ ਫਰਜ਼ ਹੈ, ਕਿਉਂ ਤੂੰ ਪਿਓ ਹੈ ਇਹਨਾਂ ਦਾ, ਵੀ ਜੇ ਤੂੰ ਲੜਾਈ ਮਿਟਿਆ ਸਕਦਾ ਤਾਂ ਮਿਟ ਸਕਦੀ ਹੈ।
ਹਾਂ, ਮੇਰੇ ਕੋਲ ਜਗ੍ਹਾ ਨਹੀਂ ਹੈ ਨਹੀਂ।
ਦੋਸਤੋ ਅਸੀਂ ਪੁੱਛਿਆ ਸੀ ਬੱਚਿਆਂ ਦੇ ਪਿਓ ਨੂੰ ਇਹ ਜਗ੍ਹਾ ਪਈ ਵੀ ਹੈ, ਸਰਪੰਚ ਕਹਿੰਦਾ ਮਤਲਬ ਇਹਨਾਂ ਦਾ ਨਾਂ ਵੀ ਲਿਖਿਆ ਹੋਇਆ ਹੈ, ਤੇ ਪਿਓ ਵੀ ਭੱਜ ਗਿਆ ਵੀ ਮੈਂ ਇਹਨਾਂ ਦੀ ਨਹੀਂ ਮਤਲਬ ਲੜਾਈ ਮਿਟਾਉਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।